ਜੈ ਸ਼੍ਰੀ ਰਾਮ ਦੋਸਤੋ। ਦੋਸਤੋ, ਅੱਜ ਧੁੰਦ ਬਹੁਤ ਜ਼ਿਆਦਾ ਹੈ ਤੇ ਤੁਸੀਂ ਦੇਖ ਰਹੇ ਹੋ ਫੇਸਬੁੱਕ ਲਾਈਵ। ਤੇ ਦੇਖੋ, ਮੈਂ ਪਿੰਡ ਦੌਲਤਪੁਰੇ ਤੋਂ ਲਾਈਵ ਹੋਇਆ ਤੁਹਾਡੇ ਨਾਲ ਤੇ ਤੁਸੀਂ ਦੇਖ ਹੀ ਰਹੇ ਹੋ, ਸੜਕ ਵੀ ਵਿਖਾਈ ਨਹੀਂ ਦੇ ਰਹੀ। ਤੇ ਦੇਖੋ ਤੁਸੀਂ ਸਾਹਮਣੇ ਧੁੰਦ ਦਾ ਕਹਿਰ ਜਿਹੜਾ ਬਹੁਤ ਜ਼ਿਆਦਾ ਹੈ। ਤੇ ਮੇਰੀ ਇੱਕੋ ਹੀ ਬੇਨਤੀ ਹੈ ਭਰਾਵਾਂ ਨੂੰ ਵੀ ਜਿੱਥੇ ਵੀ ਜਾਣਾ ਹੈ, ਧਿਆਨ ਦੇ ਨਾਲ ਜਾਣਾ ਹੈ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ ਤੇ ਕੋਈ ਜ਼ਰੂਰੀ ਕੰਮ ਹੋਵੇ ਤਾਂ ਹੀ ਘਰ ਤੋਂ ਬਾਹਰ ਨਿਕਲਣਾ ਹੈ, ਨਹੀਂ ਤਾਂ ਆਪਣੇ ਘਰ ਹੀ ਰਹੋ ਤੁਸੀਂ, ਕਿਉਂਕਿ ਤੁਸੀਂ ਦੇਖ ਰਹੇ ਹੋ ਫੇਸਬੁੱਕ ਲਾਈਵ। ਦੇਖੋ ਧੁੰਦ ਦਾ ਕਹਿਰ ਕਿੰਨਾ ਹੈ। ਉਹ ਸਾਹਮਣੇ ਤੁਹਾਨੂੰ ਨਜ਼ਰ ਆਉਂਦੀ ਹੋਈ ਗੱਡੀ, ਉਹਨਾਂ ਨੂੰ ਸ਼ਾਇਦ ਕੋਈ ਜ਼ਰੂਰੀ ਕੰਮ ਹੈ ਤਾਂ ਉਹ ਬਾਹਰ ਜਾ ਰਹੇ ਹੈ। ਹੁਣ ਪਤਾ ਨਹੀਂ ਕਿਹੜੀ ਸਾਈਡ ਜਾਣਗੇ, ਦਲਮੀਰ ਖੇੜੇ ਜਾਣਗੇ ਕਿ ਖੂਈਆਂ ਸਰਵਰ। ਵੇਖੋ, ਬਾਈ ਜੀ ਹੋਰਨ ਮਾਰ ਕੇ ਲੰਘਿਆ ਕਿਉਂਕਿ ਇਹਨਾਂ ਨੇ ਰੋਡ ਤੇ ਚੜ੍ਹਨਾ ਸੀਗਾ। ਤੇ ਧੁੰਦ ਬਹੁਤ ਜ਼ਿਆਦਾ ਹੈ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੇਖੋ, ਵਿਚਾਰੇ ਬਾਈਕ ਵਾਲੇ ਵੀ ਜਾ ਰਹੇ ਹੈ। ਦੇਖੋ ਤੁਸੀਂ ਧੁੰਦ। ਮੈਂ ਹੁਣ ਨਹਿਰ ਦੇ ਕੋਲ ਖੜਾ ਸੀਗਾ। ਜੋ ਵੀ ਮੇਰੇ ਭਰਾ ਮੇਰੇ ਪਿੰਡ ਤੋਂ ਦੇਖ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਧੁੰਦ ਦਾ ਕਹਿਰ ਬਹੁਤ ਜ਼ਿਆਦਾ ਹੈ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਦੇਖ ਰਹੇ ਹੋ ਫੇਸਬੁੱਕ ਲਾਈਵ। ਹੋਰ ਕਿਉਂ?
ਰਾਤ ਨੇ ਕੇ ਫੋਟੋ ਖਿੱਚੇ।
ਜੈ ਸ਼੍ਰੀ ਰਾਮ। ਦੇਖ ਲਓ, ਆਸ ਧੁੰਦ ਦਾ ਕਹਿਰ ਬਹੁਤ ਜ਼ਿਆਦਾ ਹੈ। ਤੇ ਅੰਕਲ ਜੀ ਨਾਲ ਆਪਾਂ ਗੱਲਬਾਤ। ਅੰਕਲ ਜੀ, ਕਿੰਨੀ ਕੁ ਧੁੰਦ ਆ ਅੱਜ?
ਬਹੁਤ ਜ਼ਿਆਦਾ ਅੱਜ ਤਾਂ ਯਾਰ।
ਆ ਦੇਖੋ ਅੰਕਲ ਜੀ, ਮਤਲਬ ਮੇਰਾ ਫੁੱਫਾ ਫੁੱਫਾ ਜੀ ਹੈਗੇ ਆ। ਆ ਵੇਖੋ, ਮਤਲਬ ਉਹਨਾਂ ਦੀ ਸ਼ਕਲ ਵੀ ਨਹੀਂ ਦਿਖ ਰਹੀ ਤੇ ਧੁੰਦ ਬਹੁਤ ਜ਼ਿਆਦਾ। ਵੇਖ ਲਓ, ਤੁਸੀਂ ਲਾਈਵ ਦੇ ਵਿੱਚ ਦੇਖ ਰਹੇ ਹੋ, ਪਰ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਅੰਕਲ ਜੀ, ਕਿੱਧਰੋਂ ਆਏ ਹੋ ਤੁਸੀਂ?
ਚੰਡੀਗੜ੍ਹ ਤੋਂ ਆਏ ਹੈ ਜੀ, ਬਹੁਤ ਧੁੰਦ ਹੈ।
ਚੰਡੀਗੜ੍ਹ ਤੋਂ ਆਏ ਸੀਗੇ?
ਹਾਂਜੀ, ਬਾਰਾਂ ਵਜੇ, ਬਾਰਾਂ ਵਜੇ।
ਕਦੋਂ ਆਏ ਸੀ ਚੰਡੀਗੜ੍ਹ ਤੋਂ ਜੀ ਅੰਕਲ ਜੀ? ਹਾਂਜੀ, ਬਾਰਾਂ ਵਜੇ। ਅੱਜ ਸਵੇਰੇ ਬਾਰਾਂ ਵਜੇ ਆਏ ਸੀਗੇ।
ਸਵੇਰੇ।
ਧੁੰਦ ਕਿੰਨੀ ਕੁ ਅੰਕਲ ਜੀ? ਕੱਲ ਠੰਡ ਕਿੰਨੀ ਕੁ ਸੀ?
ਬਹੁਤ ਜ਼ਿਆਦਾ ਠੰਡ ਪੈਂਦੀ।
ਬਹੁਤ ਜ਼ਿਆਦਾ ਠੰਡ ਹੈ। ਆਹ ਦੇਖੋ, ਅੰਕਲ ਜੀ ਕਹਿ ਰਹੇ ਨੇ ਠੰਡ ਬਹੁਤ ਜ਼ਿਆਦਾ ਹੈ ਤੇ ਆਪਣੇ ਖਾਸ ਕਰਕੇ ਬੱਚਿਆਂ ਦਾ ਧਿਆਨ ਜ਼ਰੂਰ ਰੱਖਿਓ।
ਗੱਡੀਆਂ ਨਹੀਂ ਦੇਖ।
ਤੇ ਆਹ ਵੇਖੋ, ਗੱਡੀ ਵੀ ਆ ਰਹੀ ਹੈ। ਆਪਾਂ ਪਿੰਡ ਦੌਲਤਪੁਰੇ ਪੁਲ ਤੋਂ ਲਾਈਵ ਹੋਏ ਆ ਤੁਹਾਡੇ ਨਾਲ।
ਤੇ ਆਪਣੇ ਘਰੇ ਤੁਸੀਂ ਆਰਾਮ ਨਾਲ ਜਾਇਓ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ। ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ, ਆਰਾਮ ਨਾਲ ਜਾਓ।
ਆਰਾਮ ਨਾਲ ਟੋਰੋ ਗੱਡੀਆਂ।
ਅੰਕਲ ਜੀ, ਕੀ ਕਹਿਣਾ ਚਾਹੋਗੇ ਪਬਲਿਕ ਨੂੰ ਤੁਸੀਂ?
ਲੇਕਿਨ ਕਹਿੰਦੇ ਆਰਾਮ ਕਰੋ, ਆਰਾਮ ਨਾਲ ਚੱਲੋ ਭਾਈ ਸੜਕਾਂ ਤੇ।
ਆ ਦੇਖੋ ਜੀ, ਤੇ ਧੁੰਦ ਬਹੁਤ ਜ਼ਿਆਦਾ ਹੈ। ਆਪਾਂ ਉੱਥੇ ਜਾ ਕੇ ਥੋੜ੍ਹੀ ਜਿਹੀ ਅੱਗੇ ਵੀਡੀਓ ਬਣਾਵਾਂਗੇ, ਕਿਉਂਕਿ ਨਜ਼ਰ ਨਹੀਂ ਆ ਰਹੀ ਵੀਡੀਓ ਦੇ ਵਿੱਚ, ਅੰਕਲ ਜੀ ਨਜ਼ਰ ਨਹੀਂ ਆ ਰਹੇ।
ਧੁੰਦ ਬਹੁਤ ਜ਼ਿਆਦਾ ਹੈ।
ਧੁੰਦ ਬਹੁਤ ਜ਼ਿਆਦਾ ਅੰਕਲ ਜੀ ਕਹਿੰਦੇ ਆ। ਵੇਖੋ, ਕਿਉਂਕਿ ਆਪਾਂ ਚਾਨਣ ਵਿੱਚ ਜਾਂਦੇ ਆ, ਫਿਰ ਅੰਕਲ ਜੀ ਨਾਲ ਕਰਾਂਗੇ ਗੱਲਬਾਤ। ਧੁੰਦ ਦਾ ਕਹਿਰ ਬਹੁਤ ਜ਼ਿਆਦਾ ਹੈ।
ਪਾਣੀ ਨਹੀਂ
ਆ ਦੇਖੋ ਬਾਈ ਜੀ ਖੜੇ ਨੇ ਤੇ ਹੁਣ ਆਏ। ਅੰਕਲ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੰਕਲ ਜੀ, ਕਿੰਨੀ ਕੁ ਧੁੰਦ ਹੈਗੀ ਹੈ?
ਬਹੁਤ ਜ਼ਿਆਦਾ ਹੈ ਜੀ।
ਅੱਜ ਜ਼ਿਆਦਾ ਹੈ ਕਿ ਕੱਲ ਜ਼ਿਆਦਾ ਸੀਗੀ ਧੁੰਦ?
ਜ਼ਿਆਦਾ, ਅੱਜ ਪੰਜ ਵਜੇ ਆ ਗਈ।
ਪੰਜ ਵਜੇ ਆ ਗਈ ਧੁੰਦ।
ਹਾਂ, ਅੱਜ ਪਬਲਿਕ ਨੂੰ ਕਹਿੰਦਾ ਆਰਾਮ ਨਾਲ ਰੋਡ ਤੇ ਚੱਲੋ, ਡਰਾਈਵਰੀ ਕਰਨੀ ਆਰਾਮ ਨਾਲ ਕਰੋ ਭਾਈ।
ਕੀ ਕਹਿਣਾ ਚਾਹੋਗੇ ਪਬਲਿਕ ਨੂੰ ਤੁਸੀਂ? ਠੀਕ ਹੈ ਜੀ, ਤੇ ਕੋਈ ਜ਼ਰੂਰੀ ਕੰਮ ਹੋਵੇ ਤਾਂ ਵੀ ਬਾਹਰ ਨਿਕਲੋ, ਨਹੀਂ ਤਾਂ ਆਪਦੇ ਘਰੇ ਰਹੋ।
ਨਹੀਂ ਤਾਂ ਘਰੇ ਰਹੋ ਆਪਦੇ, ਠੰਡ ਬਹੁਤ ਕੜਾਕੇ ਦੀ ਹੈ।
ਆ ਦੇਖੋ ਅੰਕਲ ਜੀ, ਬੜਾ ਸੋਹਣਾ ਆਪਾਂ ਨੂੰ ਸੰਦੇਸ਼ ਦਿੱਤਾ ਹੈ ਵੀ ਧੁੰਦ ਬਹੁਤ ਜ਼ਿਆਦਾ ਹੈ ਤੇ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਨਿਕਲੋ ਤੁਸੀਂ।
ਹਾਂ, ਤੇ ਜਾਓ ਆਰਾਮ ਨਾਲ ਘਰੇ,
ਤੁਸੀਂ ਦੇਖ ਰਹੇ ਹੋ ਕਿਉਂਕਿ ਬਹੁਤ ਜ਼ਿਆਦਾ ਧੁੰਦ ਹੈ।
ਧੁੰਦ ਅੰਦਰ ਚਲੋ।
ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਾਂ ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਜੈ ਸ਼੍ਰੀ ਰਾਮ, ਗੁੱਡ ਨਾਈਟ।